ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਕੋਟ ਫਤੂਹੀ ਦੇ ਸਥਾਨਕ ਬਾਜ਼ਾਰ ਵਿੱਚ ਇਲਾਕੇ ਦੀ ਇੱਕ ਨਾਮੀ ਮਠਿਆਈਆਂ ਦੀ ਦੁਕਾਨ ਦੀ ਫੈਕਟਰੀ ਤੇ ਗੁਪਤ ਸੂਚਨਾ ਦੇ ਆਧਾਰ ਤੇ ਪੰਤਾਲੀ ਕਿਲੋ Freezer ਰੂਮ ਵਿੱਚ ਰੱਖਿਆ ਖੋਆ ਸ਼ੱਕ ਦੇ ਆਧਾਰ ਤੇ ਜ਼ਿਲ੍ਹਾ ਸਿਹਤ ਵਿਭਾਗ ਵੱਲੋਂ ਸੈਂਪਲ ਭਰ ਕੇ ਸੀਲ ਕਰ ਦਿੱਤਾ। ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ ਨੂੰ ਗੁਪਤ ਸੂਚਨਾ ਮਿਲੀ ਕਿ ਤਿਉਹਾਰਾਂ ਨੂੰ ਦੇਖਦੇ ਹੋਏ ਕੋਟ ਫਤੂਹੀ ਇਲਾਕੇ ਵਿੱਚ ਫਗਵਾੜਾ ਸਾਈਡ ਤੋਂ ਨਕਲੀ ਪਨੀਰ ਤੇ ਖੋਆ ਵੱਡੇ ਪੱਧਰ ਤੇ ਇਸ ਏਰੀਆ ਵਿੱਚ ਸਪਲਾਈ ਕੀਤਾ ਜਾ ਰਿਹਾ ਹੈ। ਇਸੇ ਨੂੰ ਮੁੱਖ ਰੱਖਦੇ ਮਠਿਆਈ ਬਣਾਉਣ ਵਾਲੀ ਫੈਕਟਰੀ ਵਿੱਚ ਜ਼ਿਲ੍ਹਾ ਸਿਹਤ ਅਫਸਰ ਨੇ ਆਪਣੀ ਟੀਮ ਨਾਲ ਚੈਕਿੰਗ ਕੀਤੀ ਤਾਂ Freezer ਰੂਮ ਵਿੱਚ ਲਗਭਗ ਤਿੰਨ ਸੌ ਤੋਂ ਵੱਧ ਖੋਏ ਦੇ ਬੈਗ ਪਏ ਦੇਖੇ, ਜੋ ਲਗਭਗ ਪੰਤਾਲੀ ਕੁਇੰਟਲ ਦੇ ਕਰੀਬ ਦੱਸਿਆ ਜਾ ਰਿਹਾ ਹੈ। ਨੂੰ ਸ਼ੱਕ ਦੇ ਆਧਾਰ ਤੇ ਸੈਂਪਲ ਲੈ ਕੇ Freezer ਨੂੰ ਸੀਲ ਕਰ ਦਿੱਤਾ ਅਤੇ ਫੈਕਟਰੀ ਵਿੱਚ ਘਟੀਆ ਤੇ ਨਕਲੀ ਸਮੱਗਰੀ ਨਾ ਵਰਤਣ ਦੀ ਅਪੀਲ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ। ਅ, ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਫਗਵਾੜਾ ਸਾਈਡ ਤੋਂ ਜਿਹੜਾ ਖੋਇਆ ਵਗੈਰਾ ਇਹ ਆ ਰਿਹਾ ਹੈ, ਦੁੱਧ ਵਗੈਰਾ ਵੀ ਸਪਲਾਈ ਹੋ ਰਿਹਾ ਹੈ ਔਰ ਉਹਦੇ ਕੰਪਲੇਂਟ ਬੇਸ ਤੇ ਅਸੀਂ ਹਰ ਜਗ੍ਹਾ ਜਿੱਥੇ ਜਿੱਥੇ ਸਾਨੂੰ ਡ- ਲੱਗਦਾ ਡਾਊਟ, ਮੈਨੂਫੈਕਚਰਿੰਗ ਸਾਈਟ ਤੇ, ਫੈਕਟਰੀ ਸਾਈਟ ਤੇ, ਉੱਥੇ ਅਸੀਂ ਐਫ ਐਸ ਓ ਸਾਹਿਬ ਜਿਹੜੇ ਹੈਗੇ ਆ ਸਾਡੇ ਨਾਲ, ਉਹਨਾਂ ਨੂੰ ਭੇਜ ਰਹੇ ਹਾਂ।
ਸਰ ਸੈਂਪਲ ਕਰਾ ਕ੍ਰੋਸ ਕਰਾ ਲਿਆ, ਇੱਥੇ ਵੀ ਕਰਾ ਲਓ।
ਇਨ ਕੇਸ ਜੇ ਸਾਨੂੰ ਡਾਊਟ ਲੱਗਦਾ ਆ ਕਿ ਉੱਥੇ ਦੀ ਕੁਆਲਿਟੀ ਨਹੀਂ ਹੈਗੀ ਅੱਛੀ ਜਾਂ ਕੋਈ ਅੱਛੀਆਂ ਕੰਡੀਸ਼ਨ, ਅਨਹਾਈਜੀਨਿਕ ਕੰਡੀਸ਼ਨਸ ਹੈਗੀਆਂ ਆ, ਉੱਥੇ ਅਸੀਂ ਉਹਨਾਂ ਨੂੰ ਮਤਲਬ ਇੰਪਰੂਵਮੈਂਟ ਦਾ ਵੀ ਨੋਟਿਸ ਦਿੰਦੇ ਆ।
ਠੀਕ ਆ।
ਲੇਕਿਨ ਇੰਨੀ ਕੁਆਂਟੀਟੀ 'ਚ ਜੇ ਅਗਰ ਸਾਨੂੰ ਮਿਲਦਾ ਆ ਖੋਇਆ, ਜਿੱਦਾਂ ਹੁਣ ਅਸੀਂ ਇੱਥੇ ਐਟ ਪ੍ਰੈਜ਼ੈਂਟ ਆਏ ਆ ਜਿਹੜੀ ਫੈਕਟਰੀ 'ਚ, ਉਸ ਤੇ ਸਾਨੂੰ ਕੁਆਂਟੀਟੀ ਤੇ ਡਾਊਟ ਹੋਇਆ ਆ। ਅਸੀਂ ਜਿਹੜਾ ਮਟੀਰੀਅਲ ਵੀ ਦੇਖਿਆ ਆ, ਉਹ ਅਸੀਂ ਸੈਂਪਲਿੰਗ ਲਈ ਭੇਜ ਦੇਵਾਂਗੇ। ਇਨ ਕੇਸ ਜੇ ਸੈਂਪਲਿੰਗ ਠੀਕ ਆਈ ਤੇ ਆਬਵੀਅਸਲੀ ਅਸੀਂ ਉਹਨਾਂ ਨੂੰ ਮਤਲਬ ਰਿਲੀਜ਼ ਵੀ ਕਰ ਸਕਦੇ ਆ। ਟਿਲ ਡੇਟ ਅਸੀਂ ਉਹਨਾਂ ਨੂੰ ਸੀਜ਼ਰ ਕਰਵਾਵਾਂਗੇ। Thank you.
Sir, ਕਿੰਨਾ ਹੈ ਜੀ ਇਹ ਜਿਹੜਾ?
ਇੱਥੋਂ ਖੋਆ।
ਇਹ ਨੀਅਰ ਅਬਾਊਟ ਕਿੰਨਾ?
ਪੰਤਾਲੀ
ਪੰਤਾਲੀ ਹਾਂਜੀ, ਪੰਤਾਲੀ ਕੁਇੰਟਲ।
ਕੁਇੰਟਲ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।